ਸੰਦੀਪ ਸੰਨੀ ਦੀ ਮੈਡੀਕਲ ਰਿਪੋਰਟ ਸਾਹਮਣੇ ਆਈ ਹੈ। ਸੰਦੀਪ ਸੰਨੀ ਦੀ ਰਿਪੋਰਟ ਦੇ ਵਿੱਚ ਸੱਟਾਂ ਦੇ ਨਿਸ਼ਾਨ ਆਏ ਨੇ। ਸੰਦੀਪ ਦੇ ਸਰੀਰ ਤੇ 11 ਸੱਟਾਂ ਦੇ ਨਿਸ਼ਾਨ ਨੇ, ਜੋ ਕਿ ਵਕੀਲ ਦਾ ਪੱਖ ਸਾਹਮਣੇ ਆਇਆ। ਸੰਗਰੂਰ ਜੇਲ੍ਹ ਸੁਪਰਡੈਂਟ ਨੇ ਕੋਰਟ ਨੂੰ ਸੀਲਬੰਦ ਰਿਪੋਰਟ ਸੌਂਪ ਦਿੱਤੀ ਹੈ। ਪਟਿਆਲਾ ਕੋਰਟ ਨੂੰ ਦਰਅਸਲ ਇਹ ਸੰਦੀਪ ਸੰਨੀ ਦੀ ਮੈਡੀਕਲ ਰਿਪੋਰਟ ਸੌਂਪੀ ਗਈ ਹੈ। ਬੀਤੇ ਦਿਨ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਹੋਇਆ ਸੀ। ਸੰਦੀਪ ਸੰਨੀ ਦੇ ਭਰਾ ਦੀ ਅਪੀਲ ਤੇ ਹੀ ਇਹ ਮੈਡੀਕਲ ਕਰਵਾਇਆ ਗਿਆ ਸੀ। ਸੰਦੀਪ ਦੇ ਭਰਾ ਨੇ ਜੇਲ੍ਹ ਪ੍ਰਸ਼ਾਸਨ ਤੇ ਕੁੱਟਮਾਰ ਦੇ ਇਲਜ਼ਾਮ ਲਗਾਏ ਸਨ। ਸੁਧੀਰ ਸੂਰੀ ਕਤਲਕਾਂਡ ਦਾ ਮੁਲਜ਼ਮ ਹੈ ਸੰਦੀਪ ਸੰਨੀ। ਦੱਸ ਦਈਏ ਕਿ ਪਟਿਆਲਾ ਜੇਲ੍ਹ ਦੇ ਵਿੱਚ ਸੰਦੀਪ ਸੰਨੀ ਦੇ ਹਮਲੇ ਦੇ ਵਿੱਚ ਸਾਬਕਾ ਇੰਸਪੈਕਟਰ ਸੂਬਾ ਸਿੰਘ ਦੀ ਮੌਤ ਹੋ ਗਈ ਸੀ। ਸੂਬਾ ਸਿੰਘ ਦੀ ਉਮਰ 80 ਸਾਲ ਤੋਂ ਜ਼ਿਆਦਾ ਸੀ। ਫੇਕ ਐਨਕਾਊਂਟਰ ਦੇ ਮਾਮਲੇ ਦੇ ਵਿੱਚ ਜੋ ਕਿ ਜੇਲ੍ਹ ਦੇ ਵਿੱਚ ਬੰਦ ਸੀ।
ਸੋ ਇਹਦੇ 'ਚ ਜਿਹੜੀਆਂ ਇੰਜਰੀਜ਼ ਆਈਆਂ ਨੇ, ਬਹੁਤ ਇੰਪੋਰਟੈਂਟ ਹੈ, 11 ਇੰਜਰੀਜ਼ ਆਈਆਂ ਨੇ, ਜਿਹਦੇ 'ਚ ਜਿਹੜੀ ਇੱਕ ਗੱਲ ਸੀ ਵੀ ਉਹਨਾਂ ਦਾ ਜਿਹੜਾ ਥੱਲੜਾ ਪੋਰਸ਼ਨ ਸੀ, ਜਿਵੇਂ ਅਸੀਂ ਕਿਹਾ ਸੀ, ਉਹਨਾਂ ਦੇ ਕਸ਼ਹਿਰੇ ਖੂਨ ਨਾਲ ਭਰ ਗਏ। ਸਭ ਤੋਂ ਪਹਿਲਾਂ ਇੰਜਰੀ ਨੰਬਰ 8 ਤੇ 9 ਬੜੀ ਇੰਪੋਰਟੈਂਟ ਹੈ। ਇਹ ਦੇਖੋ ਤੁਸੀਂ, 28 ਇੰਟੂ 13 ਸੈਂਟੀਮੀਟਰ ਦੀ ਇੰਜਰੀ ਉਹਨਾਂ ਦੇ ਖੱਬੇ ਪਾਸੇ ਆਈ ਹੈ, ਜਿਹੜੀ ਗੱਲ ਕਸ਼ਹਿਰਿਆਂ ਦੀ ਸੀ। 22 ਸੈਂਟੀਮੀਟਰ ਇੰਟੂ 11 ਸੈਂਟੀਮੀਟਰ ਇਹ ਦੂਸਰੇ ਪਾਸੇ ਉਹਨਾਂ ਦੀ ਇੰਜਰੀਜ਼ ਆਈਆਂ ਨੇ। ਸੋ ਤੁਸੀਂ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹੋ ਕਿ ਜੇ 28 ਇੰਟੂ 14 ਸੈਂਟੀਮੀਟਰ ਜਾਂ ਤੁਸੀਂ ਕਹਿ ਲਓ ਕਿ 22 ਇੰਟੂ 11 ਸੈਂਟੀਮੀਟਰ ਦੀਆਂ ਇੰਜਰੀਜ਼ ਆਈਆਂ ਨੇ। ਇਹਦੇ ਤੋਂ ਇਲਾਵਾ ਜਿਹੜੀਆਂ 11 ਇੰਜਰੀਜ਼ ਆਈਆਂ ਨੇ, ਮੈਂ ਇੱਥੇ ਇਹ ਵੀ ਗੱਲ ਦੱਸਣੀ ਚਾਹੁੰਦਾ ਕਿ ਉਹਨਾਂ ਦੀ ਜਿਹੜੀ ਅੱਖ ਸੀ, ਸੱਜੀ ਅੱਖ, ਉੱਥੇ ਵੀ ਜਿਹੜੀ ਏ ਉਹ 2 ਇੰਟੂ ਸੈਂਟੀਮੀਟਰ ਦੀ। ਇੱਥੇ ਵੀ ਤੁਸੀਂ ਇਹ ਦੇਖੋ, 10 ਤਰੀਕ ਦੀ ਬਰੂਟੈਲਿਟੀ ਹੋਈ ਹੈ, ਨਹੀਂ ਇਨ ਹਿਊਮਨ ਟ੍ਰੀਟਮੈਂਟ 10 ਤਰੀਕ ਦਾ ਹੋਇਆ। ਰਿਪੋਰਟਸ ਜਿਹੜੀਆਂ ਨੇ ਉਹ 18 ਤਰੀਕ ਨੂੰ ਇਹਨਾਂ ਨੇ ਲਗਭਗ 8 ਦਿਨਾਂ ਬਾਅਦ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕਰਾਇਆ ਹੈ। ਤੇ ਇਹਦੇ 'ਚ ਇਹ ਗੱਲ ਹੁਣ ਡਿਊਰੇਸ਼ਨ ਵੀ ਆ ਗਈ ਏ ਵੀ ਜਦੋਂ ਇੰਜਰੀਜ਼ ਪੁਲਿਸ ਵਾਲਿਆਂ ਨੇ ਐਟਰੀਬਿਊਟ ਕੀਤੀਆਂ ਨੇ, ਉਸ ਤੋਂ ਲੈ ਕੇ ਉਹ ਕਹਿੰਦੇ 5 ਦਿਨ ਤੋਂ ਲੈ ਕੇ 8 ਦਿਨ ਤੱਕ ਦੀ ਵਿੱਚ ਡਿਊਰੇਸ਼ਨ ਆ ਗਈ, ਮਤਲਬ ਕਿ ਇੰਜਰੀਜ਼ ਇਹਨਾਂ ਨੇ 10 ਤਰੀਕ ਨੂੰ ਐਟਰੀਬਿਊਟ ਕੀਤੀਆਂ ਨੇ, ਗੱਲ ਸਾਡੇ ਕੋਲ ਆ ਗਈ।